BhartiKisanUnion Dakaunda ਹੈ, ਉਹਨਾਂ ਨੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏਜ਼, ਵਿਧਾਇਕਾਂ ਦੇ ਘਰਾਂ ਦਾ ਘਿਰਾਅ ਕੀਤਾ।
ਦਾਅਵੇ ਸਰਕਾਰ ਦੇ ਬਹੁਤ ਨੇ ਕਿ ਅਸੀਂ ਬਹੁਤ ਕੁਝ ਕਰਤਾ, ਬਹੁਤ ਕੁਝ ਕਰਤਾ, ਪਰ ਉਹ ਹੋਇਆ ਨਹੀਂ। ਜਿਹਨੂੰ ਲੈ ਕੇ ਜਿਹੜੀਆਂ ਉਹ ਜਥੇਬੰਦੀਆਂ ਨੇ ਡਕੌਂਦਾ ਗਰੁੱਪ, ਉਹ ਅਲੱਗ-ਅਲੱਗ ਨੇ। ਯਾਤਰਾ ਚੱਲ ਰਹੀ ਹੈ ਪੰਜਾਬ ਬਚਾਓ, ਪੰਜਾਬ ਆ ਕਿਸਾਨੀ ਦੀ, ਇੱਕ ਸ਼ਬਦ ਨਹੀਂ ਬੋਲਿਆ ਇਹਨਾਂ ਨੇ। ਗੁਆਂਢੀ ਰਾਜ ਦੇ ਵਿੱਚ ਜਿਹੜਾ ਤੁਹਾਡੇ ਭਾਈਵਾਲ ਸੀ ਪੁਰਾਣੇ, ਉਹਨਾਂ ਨੂੰ ਨਾਲ ਲਾਓ, ਸ਼ਕਤੀ ਵੱਧਦੀ ਹੈ, ਜਿੰਨੀ ਸ਼ਕਤੀ ਵਧੂਗੀ ਉਨਾ ਹੀ ਆਪਣਾ ਫਾਇਦਾ ਹੁੰਦਾ।
ਕਿਸਾਨ ਜਥੇਬੰਦੀਆਂ ਇੱਕ ਸੁਰ ਨਹੀਂ ਹੈਗੀਆਂ। ਕਈ ਜਥੇਬੰਦੀਆਂ ਕਹਿੰਦੀਆਂ ਕਿ ਅਸੀਂ ਜਾਣਾ ਹੀ ਨਹੀਂ, ਤਾਂ ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਹੋਇਆ ਹੈ।
ਹਾਂਜੀ
ਤੇ ਇੱਕ ਅੱਧੀ ਜਥੇਬੰਦੀ ਇਹ ਹੈ ਵੀ ਜਿਨ੍ਹਾਂ ਨੇ ਵੱਖਰੇ ਤੌਰ ਦੇ ਉੱਤੇ ਮੁਜ਼ਾਹਰੇ ਸ਼ੁਰੂ ਕਰ ਦਿੱਤੇ ਨੇ। ਉਹਦੇ ਵਿੱਚ BhartiKisanUnion Dakaunda ਹੈ, ਉਹਨਾਂ ਨੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏਜ਼, ਵਿਧਾਇਕਾਂ ਦੇ ਘਰਾਂ ਦਾ ਘਿਰਾਅ ਕੀਤਾ।
ਧਰਮਿੰਦਰ ਜੀ, ਅਸਲ ਦੇ ਵਿੱਚ ਕੱਲ੍ਹ ਬੁਢਲਾਡੇ ਦੇ ਵਿੱਚ ਪ੍ਰਿੰਸੀਪਲ ਬੁੱਧਰਾਮ ਜਿਹੜੇ ਇਹਨਾਂ ਦੇ ਵਾਈਸ ਪ੍ਰਧਾਨ ਨੇ, ਉਹਨਾਂ ਦੇ ਧਰਨਾ ਵਗੈਰਾ ਦਿੱਤਾ ਹੈਗਾ। ਔਰ ਦੂਜਾ ਉਹਦੇ ਵਿੱਚ ਉਹਨਾਂ ਦੇ ਆਗੂ ਨੇ ਹਰਨੇਕ ਸਿੰਘ ਮਹਿਮਾ, ਗੁਰਦੀਪ ਸਿੰਘ ਰਾਮਪੁਰਾ। ਤਕਰੀਬਨ ਦਸ ਮਹੀਨੇ ਹੋ ਗਏ ਨੇ ਕੁੱਲਰੀਆਂ ਦੇ ਕਿਸਾਨਾਂ ਦਾ ਮਾਮਲਾ ਹੈ। ਕੁੱਲਰੀਆਂ ਮਾਨਸਾ ਜ਼ਿਲ੍ਹੇ 'ਚ ਪੈਂਦਾ ਹੈ। ਉੱਥੋਂ ਦੇ ਕਿਸਾਨਾਂ ਦਾ ਮਸਲਾ ਜਿਹੜਾ ਅਜੇ ਤੱਕ ਹੱਲ ਨਹੀਂ ਹੋਇਆ। ਦਾਅਵੇ ਸਰਕਾਰ ਦੇ ਬਹੁਤ ਨੇ ਕਿ ਅਸੀਂ ਬਹੁਤ ਕੁਝ ਕਰਤਾ, ਬਹੁਤ ਕੁਝ ਕਰਤਾ, ਪਰ ਉਹ ਹੋਇਆ ਨਹੀਂ। ਜਿਹਨੂੰ ਲੈ ਕੇ ਜਿਹੜੀਆਂ ਉਹ ਜਥੇਬੰਦੀਆਂ ਨੇ ਡਕੌਂਦਾ ਗਰੁੱਪ, ਉਹ ਅਲੱਗ-ਅਲੱਗ ਨੇ। ਮੈਂ ਫੇਰ ਬੇਨਤੀ ਕਰਦਾ, ਤੁਸੀਂ ਜਿਹੜੇ ਅਲੱਗ-ਅਲੱਗ ਤੌਰ ਤੇ ਤੁਸੀਂ ਆਪੋ ਆਪਣੇ ਰਾਗ ਅਲਾਪ ਰਹੇ ਹੋ, ਚੰਗਾ ਹੋਵੇ ਇਹਦੀ ਥਾਂ ਦੇ ਉੱਤੇ ਇੱਕ ਸੁਰਤਾ ਚ ਲਿਆਓ। ਤੇ ਪਤਾ ਉਹਨਾਂ ਨੂੰ ਵੀ ਇਹ ਪਾਟੇ ਹੋਏ ਐ। ਯਾਦ ਕਰੋ ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ, ਬਹੁਤ ਸਾਰੇ ਕਿਸਾਨ ਆਗੂ ਬਾਹਰ ਆ ਕੇ ਕਹਿੰਦੇ ਸੀ ਕਿ ਦਲੀਲ ਦੇ ਪੱਖ ਤੋਂ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਕੁਝ ਵੱਡੇ ਆਗੂ ਕਿ ਜਦੋਂ ਦਲੀਲ ਨਾਲ ਗੱਲ ਹੁੰਦੀ ਸੀ ਤਾਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਉਹਦੀ ਅਗਵਾਈ ਕਰਦੇ ਸੀ, ਉਹਨਾਂ ਦੀ ਦਲੀਲ ਮੂਹਰੇ ਨਿਰਉੱਤਰ ਹੋ ਜਾਂਦੇ ਸੀ ਸਾਹਮਣੇ ਵਾਲੇ ਪਾਸੇ ਬੈਠੇ। ਇਹ ਨਹੀਂ ਹੈ ਕਿ ਕੋਈ ਅਸੀਂ ਬਹੁਤ ਰਾਜੇਵਾਲ ਸਾਹਿਬ ਦੀ, ਪਰ ਰਾਜੇਵਾਲ ਸਾਹਿਬ ਨੇ ਜਿਹੜੀ ਭੂਮਿਕਾ ਅਦਾ ਕੀਤੀ ਹੈ, ਸਰਬ ਪਾਰਟੀ ਮੀਟਿੰਗ ਪੰਜਾਬ 'ਚ ਬੁਲਾਈ, ਤੁਹਾਨੂੰ ਪਹਿਲਾਂ ਦੱਸਤਾ ਕਿ ਆਹ ਕੁਝ ਕਰਨ ਲੱਗੇ ਨੇ ਇਹ, ਉਹਨਾਂ ਮੀਟਿੰਗਾਂ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਕੀਤਾ। ਆ ਸਾਰੀਆਂ ਪਾਰਟੀਆਂ, ਅਕਾਲੀ ਦਲ ਯਾਤਰਾ ਚੱਲ ਰਹੀ ਹੈ ਪੰਜਾਬ ਬਚਾਓ, ਪੰਜਾਬ ਆ ਕਿਸਾਨੀ ਦੀ, ਇੱਕ ਸ਼ਬਦ ਨਹੀਂ ਬੋਲਿਆ ਇਹਨਾਂ ਨੇ। ਜਿੰਨੀਆਂ ਰਾਜਸੀ ਪਾਰਟੀਆਂ ਨੇ, ਇਹ ਕਿਉਂ ਨਹੀਂ ਇਕਜੁੱਟਤਾ ਦੇ ਨਾਲ ਸਾਹਮ ਨਾਲ ਆਉਂਦੀਆਂ? ਅਕਾਲੀ ਦਲ ਹੈ, ਕਾਂਗਰਸ ਹੈ, ਚਲੋ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਤਾਂ ਨਹੀਂ ਆਉਣਾ, ਆਮ ਆਦਮੀ ਪਾਰਟੀ ਹੈ, ਖੱਬੀਆਂ ਧਿਰਾਂ ਨੇ, ਬਹੁਜਨ ਸਮਾਜ ਪਾਰਟੀ ਹੈ, ਇਹਨਾਂ ਨੂੰ ਇਹਨਾਂ ਦੀ ਹਮਾਇਤ 'ਚ ਆਉਣਾ ਨਹੀਂ ਚਾਹੀਦਾ। ਤੇ ਮੈਂ ਜਿਹੜੀ ਇਹ ਕਿਸਾਨ ਦਿੱਲੀ ਨੂੰ ਤੁਰਨ ਲੱਗੇ ਨੇ, ਇਹਨਾਂ ਨੂੰ ਫੇਰ ਬੇਨਤੀ ਇੱਕ ਵਾਰੀ ਕਰਦਾ, ਪਹਿਲਾਂ ਪੰਜਾਬ ਦੇ ਵਿੱਚ ਇੱਕ ਸੁਰਤਾ ਬਣਾ ਲਓ। ਗੁਆਂਢੀ ਰਾਜ ਦੇ ਵਿੱਚ ਜਿਹੜਾ ਤੁਹਾਡੇ ਭਾਈਵਾਲ ਸੀ ਪੁਰਾਣੇ, ਉਹਨਾਂ ਨੂੰ ਨਾਲ ਲਾਓ, ਸ਼ਕਤੀ ਵੱਧਦੀ ਹੈ, ਜਿੰਨੀ ਸ਼ਕਤੀ ਵਧੂਗੀ ਓਨਾ ਹੀ ਆਪਣਾ ਫਾਇਦਾ ਹੁੰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।